ਸਿੱਖੀ ਦਾ ਘਾਣ ਜਦੋਂ ਹੋਇਆ ਤਾਂ ਉਸ ਟਾਈਮ ਬਾਦਲ ਸਰਕਾਰ ਨੇ ਆਲਮ ਨੂੰ ਅੱਗੇ ਲੈ ਕੇ ਆਂਦਾ। ਮਲੇਰਕੋਟਲੇ ਦੇ ਵਿੱਚ ਬੇਅਦਬੀ ਹੋਈ ਹੈ ਕੁਰਾਨੇ ਪਾਕ ਦੀ, ਤਾਂ ਉਸ ਟਾਈਮ ਅਕਾਲੀਆਂ ਦੀ ਸਰਕਾਰ ਸੀ, ਵਿਧਾਇਕ ਸਾਡੀ ਇੱਥੇ ਫਰਜ਼ਾਨਾ ਆਲਮ ਸੀ। ਉਸ ਟਾਈਮ ਮੁਸਤਫਾ ਸਾਹਿਬ ਨੇ ਇਹ ਨਹੀਂ ਦੇਖਿਆ ਕਿ ਕੋਈ ਨਜਾਇਜ਼ ਮਰ ਰਿਹਾ ਹੈ ਜਾਂ ਜਾਇਜ਼ ਮਰ ਰਿਹਾ ਹੈ।
ਜਾਂ ਜਾਇਜ਼ ਮਾਰ ਬੇਅੰਤੇ ਨੂੰ ਬੁੱਚੜ ਕਿਹਾ ਜਾਂਦਾ, ਇਦਾਂ ਵੀ ਕਹਿ ਸਕਦੇ ਸੀ।
ਅਸੀਂ ਮੁਸਤਫਾ ਸਾਹਿਬ ਨੇ ਇਹ ਗੱਲ ਕਹੀ ਕਿ ਵੀ ਤੁਸੀਂ ਬੱਚਿਆਂ ਦੇ ਵਰਦੀ ਪਵਾਉਣ ਦਾ ਤਾਂ ਕੀ, ਮੈਂ ਤਾਂ ਖੰਭਿਆਂ ਤੇ ਵਰਦੀ ਚੜ੍ਹਾ ਦੂੰਗਾ।
ਪਾਰਟੀਆਂ ਦੇ ਵਿੱਚ ਇਦਾਂ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਕਿ ਕਿਸੇ ਮਜ਼ਹਬ ਨੂੰ ਟਾਰਗੇਟ ਕਰੋ, ਕਿਸੇ ਜਾਤ ਨੂੰ ਟਾਰਗੇਟ ਕਰੋ ਤੇ ਫਿਰ ਆਪਣੀ ਜਿਹੜੀ ਪਾਰਟੀ ਆ ਉਹ ਉਭਾਰ ਵੱਲ ਆਏਗੀ।
ਬੀਜੇਪੀ ਧਰਮ ਨੂੰ ਵੰਡ ਕੇ ਰਾਜਨੀਤੀ ਕਰ ਰਹੀ ਹੈ।
ਪੋਲੀਟੀਕਲ ਬੰਦੇ ਦਾ ਕੋਈ ਦੀਨ ਇਮਾਨ ਨਹੀਂ ਹੁੰਦਾ, ਕੋਈ ਮਜ਼ਹਬ ਨਹੀਂ ਹੁੰਦਾ, ਕੋਈ ਧਰਮ ਨਹੀਂ ਹੁੰਦਾ, ਆਪਣੇ ਫਾਇਦੇ ਲਈ ਇਹ ਕੁਝ ਵੀ ਕਰ ਜਾਂਦੇ ਨੇ। ਕੀ ਪਤਾ ਅੰਮ੍ਰਿਤਪਾਲ ਕੱਲ ਨੂੰ ਭਾਜਪਾ ਨਾਲ ਹੱਥ ਮਿਲਾ ਲੇ ਫੇਰ।
ਸਿਆਸਤ ਚ ਆਉਣ ਤੋਂ ਪਹਿਲਾਂ ਇਹਨਾਂ ਦਾ ਇਹੀ ਕੰਮ ਸੀ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ।
ਦੇਸ਼ ਨੂੰ ਪਾੜਨ ਦੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ, ਆਪਣੀ ਇੱਕ ਵੱਖਰੀ ਫੌਜ ਬਣਾਉਣ ਦੀਆਂ, ਇਦਾਂ ਦੇ ਡਾਕੂਮੈਂਟ ਨੇ ਜਿਹੜੇ ਉਹ ਨਸ਼ਰ ਕੀਤੇ ਸਰਕਾਰਾਂ ਨੇ ਤੇ ਉਦੋਂ ਬਾਅਦ ਹੀ ਐਨਐਸਏ ਲੱਗੀ ਆ ਨਾ।
ਸਿੱਖਾਂ ਨੂੰ ਖਾਲਿਸਤਾਨੀਆਂ ਦੀ ਨਿਗਾਹ ਦੇ ਨਾਲ ਦੇਖਿਆ ਜਾ ਰਿਹਾ ਹੈ ਔਰ ਮੁਸਲਮਾਨਾਂ ਨੂੰ ਕਿ ਵੀ ਇਹਨਾਂ ਨੂੰ ਭੇਜ ਦਿਓ ਪਾਕਿਸਤਾਨ। ਸਿੱਖਾਂ ਨੂੰ
ਸਿੱਖਾਂ ਨੂੰ ਖਾਲਿਸਤਾਨੀਆਂ ਦੇ ਰੂਪ 'ਚ ਦੇਖਿਆ ਜਾ ਰਿਹਾ, ਮੁਸਲਮਾਨਾਂ ਨੂੰ ਪਾਕਿਸਤਾਨੀਆਂ ਦੇ ਰੂਪ 'ਚ ਦੇਖਿਆ ਜਾ ਰਿਹਾ, ਪਰ ਜਿਹੜਾ ਇੱਥੇ ਦਾ ਹਿੰਦੂ ਆ ਉਹ ਕਹਿੰਦੇ ਅਸੀਂ ਸੁਰੱਖਿਅਤ ਹੀ ਨਹੀਂ ਹੈਗੇ ਇੱਥੇ।
ਦੇਸ਼ ਦਾ ਪ੍ਰਧਾਨ ਮੰਤਰੀ ਹਿੰਦੂ ਹੈ, ਦੇਸ਼ ਦਾ ਗ੍ਰਹਿ ਮੰਤਰੀ ਹਿੰਦੂ ਹੈ, ਹਜੇ ਵੀ ਸੁਰੱਖਿਅਤ ਨਹੀਂ ਹੈਗੇ ਤੇ ਫਿਰ ਉਹ ਕਦ ਸੁਰੱਖਿਅਤ ਹੋਣਗੇ?
ਜੀ
ਗੋਧਰਾ ਕਾਂਡ ਜਿਹੜਾ ਸੀ ਇਹ ਹੋਇਆ ਨਹੀਂ, ਕਰਵਾਇਆ ਗਿਆ ਸੀ, ਪ੍ਰੀ ਪਲਾਨ ਸੀ ਇਹ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਉੱਥੇ ਮੁਸਲਮਾਨਾਂ ਦਾ ਕਤਲ ਕੀਤਾ ਗਿਆ ਔਰ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਉਸ ਟਾਈਮ ਜਿਹੜੇ ਸਾਧੂ ਸੰਤ ਸੀ ਟ੍ਰੇਨ ਦੇ ਵਿੱਚ ਉਹ ਮਾਰੇ ਗਏ।
ਬਿਲਕੁਲ।
ਇਹਨਾਂ ਨੂੰ
ਅੰਮ੍ਰਿਤਪਾਲ ਦਾ ਬਿਆਨ punjab ਦੇ ਪਾਣੀਆਂ ਨੂੰ ਅੱਗ ਲਾ
ਪਾਣੀ ਉਹ 'ਚ ਕੋਈ ਐਸੀ ਪਾਵਰ ਰੱਬ ਨੇ ਦਿੱਤੀ ਹੈ ਜਿਹੜਾ ਪਾਣੀਆਂ ਨੂੰ ਅੱਗ ਲਾ ਸਕਦਾ। ਕਦ ਕਿਹਾ ਮੁਸਲਮਾਨ ਨੂੰ ਵੀ ਜਾ ਜਾ ਕੇ ਸਿੱਖ ਦਾ ਕਿਸੇ ਦਾ ਗਰਦਨ ਵੱਢਿਆ? ਕਦ ਜਾ ਕੇ ਕਿਹਾ ਸਿੱਖ ਨੂੰ ਕਿ ਜਾ ਜਾ ਕੇ ਕਿਸੇ ਹਿੰਦੂ ਦੀ ਗਰਦਨ ਵੱਢਿਆ? ਨੋ।
ਜਦੋਂ ਲੋਕਾਂ ਨੂੰ ਸਮਝ ਆ ਗਈ, ਜਦੋਂ ਉਹਨਾਂ ਨੇ ਐਮਪੀ ਜੇਲ੍ਹ 'ਚ ਬੈਠੇ ਜਿਤਾ ਦਿੱਤੇ, ਤਾਂ ਚੀਫ ਮਿਨਿਸਟਰ ਵੀ ਬਣਾ ਹੀ ਸਕਦੇ ਆ ਜੇਲ੍ਹ 'ਚ ਬੈਠੇ ਨੂੰ। ਕੁਝ ਵਿਅਕਤੀਆਂ ਦੇ ਨਾਮਾਂ ਦੀ ਲਿਸਟ ਆਈ, ਕਹਿੰਦੇ ਅੰਮ੍ਰਿਤਪਾਲ ਇਹਨਾਂ ਨੂੰ ਮਾਰ ਸਕਦਾ ਹੈ। ਦਰਸ਼ਕੋ, punjab ਦੇ ਲੋਕ ਬਹੁਤ ਜਜ਼ਬਾਤੀ ਨੇ। amritpal singh ਨੂੰ punjab ਦੇ ਲੋਕਾਂ ਨੇ ਜਜ਼ਬਾਤੀ ਹੋ ਕੇ ਐਮਪੀ ਬਣਾਇਆ, punjab ਦੇ ਹੱਕਾਂ ਦੀ ਕਿਉਂਕਿ amritpal singh ਗੱਲ ਕਰਦਾ ਸੀ, ਇਸ ਲਈ ਲੋਕਾਂ ਨੇ ਅੰਮ੍ਰਿਤਪਾਲ ਨੂੰ ਐਮਪੀ ਜਿਤਾਇਆ। ਪਰ ਅੰਮ੍ਰਿਤਪਾਲ ਦੀ ਹੁਣ ਇੱਕ ਪਾਰਟੀ ਬਣੀ ਆ, ਪਾਰਟੀ ਦੇ ਵਿੱਚ ਲਗਾਤਾਰ ਲੋਕ ਸ਼ਾਮਲ ਹੋ ਰਹੇ ਆ। ਪਿਛਲੇ ਦਿਨੀ ਉਹਨਾਂ ਦੀ ਪਾਰਟੀ ਦੇ ਵਿੱਚ ਮਾਲੇਰਕੋਟਲਾ ਤੋਂ ਹਾਜੀ ਬਿੱਟੂ ਚੌਹਾਨ ਮੌਜੂਦ ਹੋਏ ਨੇ ਤੇ ਜਿਸ ਸਮੇਂ ਉਹ ਪਾਰਟੀ ਦੇ ਵਿੱਚ ਸ਼ਮੂਲੀਅਤ ਕਰ ਰਿਹਾ ਸੀ, ਉਸ ਸਮੇਂ ਸਟੇਜ ਦੇ ਉੱਤੋਂ ਇੱਕ ਤਲਖੀ ਭਰਾ ਬਿਆਨ ਦਿੱਤਾ punjab ਦੇ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਨੂੰ। ਬਹੁਤ ਨਫ਼ਰਤ ਭਰੀ ਸ਼ਬਦਾਵਲੀ ਉਹਨਾਂ ਲਈ ਉਹਨਾਂ ਨੇ ਵਰਤੀ। ਕਿਉਂ ਵਰਤੀ, ਕੀ ਪਾਰਟੀ ਇਦਾਂ ਦੀ ਟ੍ਰੇਨਿੰਗ ਦਿੰਦੀ ਹੈ, ਉਹ ਸਾਰੀ ਗੱਲਬਾਤ ਕਰਾਂਗੇ। ਇਸ ਸਮੇਂ ਮੇਰੇ ਨਾਲ ਬਿੱਟੂ ਹਾਜੀ ਚੌਹਾਨ ਮੌਜੂਦ ਨੇ। ਚੈਨਲ waqt de bol ਤੇ ਮੈਂ harpreet singh kehal ਤੁਹਾਡਾ ਸਭ ਦਾ ਸਵਾਗਤ ਕਰਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਜੀ ਆਇਆਂ ਨੂੰ, ਸਭ ਨੂੰ ਆਦਾਬ ਅਰਜ਼ ਹੈ, ਅਸਲਾਮ ਅਲੈਕਮ।
ਅਸਲਾਮ ਵਾਲੇਕੁਮ। ਬਿੱਟੂ ਜੀ, ਮੈਂ ਹੁਣੇ ਜਿਵੇਂ ਗੱਲ ਕੀਤੀ ਆ ਕਿ ਅੰਮ੍ਰਿਤਪਾਲ ਪਿਛਲੇ ਸਮਿਆਂ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਬੋਲਦਾ ਰਿਹਾ, ਕ੍ਰਿਸਚਨ ਭਾਈਚਾਰੇ ਦੇ ਖਿਲਾਫ ਬੋਲਦਾ ਰਿਹਾ। ਤੁਸੀਂ ਹੁਣੇ ਪਾਰਟੀ ਸ਼ਾਮਲ ਹੋਏ ਆ, ਜਿਸ ਦਿਨ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਹੋ ਉਸੇ ਦਿਨ ਡੀਜੀਪੀ ਦੇ ਜਿੱਥੇ ਦੀ ਉਹਨਾਂ ਦੀ ਰਿਹਾਇਸ਼ ਆ ਉਹਨੂੰ ਲੈ ਕੇ, ਪ੍ਰਵਾਸੀ ਨੇ ਉਹ, ਤੇ ਉਹਨੂੰ ਲੈ ਕੇ ਬਹੁਤ ਨਫ਼ਰਤ ਭਰਿਆ ਸ਼ਬਦ ਤੁਸੀਂ ਵਰਤਿਆ।
ਪਹਿਲਾਂ ਤਾਂ ਤੁਸੀਂ ਇਹ ਗੱਲ ਕੀਤੀ ਹੈ ਕਿ ਅੰਮ੍ਰਿਤਪਾਲ ਜੀ ਨੇ ਜਿਹੜੇ ਇਹ ਪ੍ਰਵਾਸੀਆਂ ਦੇ ਖਿਲਾਫ ਨੇ।
ਹੂੰ ਹੂੰ
ਮੈਂ ਇੱਥੇ ਕਲੀਅਰ ਕਰ ਦੇਣਾ ਚਾਹੁੰਦਾ ਕਿ ਉਹ ਪ੍ਰਵਾਸੀਆਂ ਦੇ ਖਿਲਾਫ ਨਹੀਂ ਹੈਗੇ, ਕ੍ਰਿਸਚਨਾਂ ਦੇ ਖਿਲਾਫ ਨਹੀਂ ਹੈਗੇ, ਕ੍ਰਿਸਚਨੀ ਉਹ ਮਸ਼ੀਨਰੀ ਦੇ ਖਿਲਾਫ ਨੇ ਜਿਹੜੇ ਪੈਸੇ ਦੇ ਕੇ ਸਾਡੇ ਪੰਜਾਬੀ ਗਰੀਬ ਨੌਜਵਾਨ ਪਰਿਵਾਰਾਂ ਨੂੰ ਕਨਵਰਟ ਕਰ ਰਹੇ ਨੇ। ਅਗਰ ਉਹ ਆਪਣਾ ਸਿਧਾਂਤ ਦਿਖਾ ਕੇ ਕਨਵਰਟ ਕਰਨ,
ਹੂੰ
ਕਦੇ ਵੀ ਭਾਈ ਅੰਮ੍ਰਿਤਪਾਲ ਨੂੰ ਇਸ ਤੇ ਇਤਰਾਜ਼ ਨਹੀਂ ਹੈਗਾ। ਉਹ ਸਿਧਾਂਤ ਦਿਖਾ ਕੇ ਨਹੀਂ, ਉਹਨਾਂ ਨੂੰ ਝੂਠਾ ਚਾਨਣ ਦਿਖਾ ਕੇ ਜਦੋਂ ਪੇਸ਼ ਕਰਦੇ ਨੇ ਤਾਂ ਉੱਥੇ ਫਿਰ ਭਾਈ ਅੰਮ੍ਰਿਤਪਾਲ ਜੀ ਨੂੰ ਇਹ ਇਤਰਾਜ਼ ਹੋਇਆ ਸੀ ਕਿ ਤੁਸੀਂ ਇਹ ਸਾਡੇ ਗਰੀਬ ਪ੍ਰਵਾਸੀਆਂ ਨੂੰ, ਗਰੀਬ ਪਰਿਵਾਰਾਂ ਨੂੰ ਜੋ punjab ਦੇ ਨੇ, ਉਹਨਾਂ ਨੂੰ ਤੁਸੀਂ ਬਰਗਲਾ ਰਹੇ ਹੋ, ਬਹਿਕਾਵੇ ਦੇ ਵਿੱਚ ਲੈ ਕੇ ਉਹਨਾਂ ਨੂੰ ਤੁਸੀਂ ਧਰਮ ਤੋਂ ਤੋੜ ਰਹੇ ਹੋ, ਸਿੱਖੀ ਤੋਂ ਦੂਰ ਕਰਕੇ ਕ੍ਰਿਸਚੀਅਨਿਟੀ ਦੇ ਵਿੱਚ ਲੈ ਕੇ ਜਾ ਰਹੇ ਹੋ।
ਬਹਿਕਾਵੇ ਚ ਲੈ ਕੇ। ਹੂੰ
ਦੂਸਰੀ ਗੱਲ, ਤੁਸੀਂ ਇਹ ਗੱਲ ਕਹੀ ਹੈ ਡੀਜੀਪੀ ਮੁਸਤਫਾ ਸਾਹਿਬ ਬਾਰੇ। ਇਕੱਲੇ ਮੁਸਤਫਾ ਸਾਹਿਬ ਹੀ ਨਹੀਂ, ਇੱਥੇ ਆਲਮ ਵੀ ਆਇਆ, ਉਹ ਬਿਹਾਰ ਤੋਂ ਆਇਆ ਸੀ।
ਹੂੰ
ਮੁਸਤਫਾ ਸਾਹਿਬ ਆਪਣੇ ਯੂਪੀ ਤੋਂ ਆਏ ਨੇ। ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਆਉਣ, ਪਰ ਇਹ ਭੇਜੇ ਗਏ ਨੇ। ਭੇਜੇ ਕਿੱਦਾਂ ਗਏ ਨੇ? ਸਿੱਖੀ ਦਾ ਘਾਣ ਜਦੋਂ ਹੋਇਆ ਤਾਂ ਉਸ ਟਾਈਮ ਬਾਦਲ ਸਰਕਾਰ ਨੇ ਆਲਮ ਨੂੰ ਅੱਗੇ ਲੈ ਕੇ ਆਂਦਾ। ਜਦੋਂ ਆਲਮ ਨੂੰ ਅੱਗੇ ਲੈ ਕੇ ਆਂਦਾ, ਕਿਉਂਕਿ ਇਹ ਅੱਜ ਤੋਂ ਹੀ ਨਹੀਂ, ਇਹ ਤਾਂ ਤਕਰੀਬਨ 47 ਤੋਂ ਹੀ ਇਹ ਕੰਮ ਚੱਲਦੇ ਆ ਰਹੇ ਹਨ ਕਿ ਜਦੋਂ ਕਿਸੇ ਪਰਿਵਾਰ ਨੂੰ ਤੁਹਾਨੇ ਜਾਂ ਕਿਸੇ ਧਰਮ ਨੂੰ ਹਿੱਟ ਕਰਨਾ ਹੈ, ਤਾਂ ਉਹ ਉਸ ਵੇਲੇ ਉਸੇ ਪਰਿਵਾਰ ਦੇ ਵਿੱਚੋਂ, ਉਸੇ ਧਰਮ ਦੇ ਵਿੱਚੋਂ ਲਿਆ ਕੇ ਮੂਹਰੇ ਮੁਸੱਲਤ ਕਰ ਦਿੱਤਾ ਜਾਂਦਾ ਹੈ। ਜਦੋਂ ਇੱਥੇ ਮਲੇਰਕੋਟਲੇ ਦੇ ਵਿੱਚ ਬੇਅਦਬੀ ਹੋਈ ਹੈ ਕੁਰਾਨੇ ਪਾਕ ਦੀ, ਤਾਂ ਉਸ ਟਾਈਮ ਅਕਾਲੀਆਂ ਦੀ ਸਰਕਾਰ ਸੀ, ਵਿਧਾਇਕ ਸਾਡੀ ਇੱਥੇ ਫਰਜ਼ਾਨਾ ਆਲਮ ਸੀ, ਜੋ ਕਿ ਇਜ਼ਹਾਰ ਆਲਮ ਦੇ ਬੀਵੀ ਨੇ। ਉਸੇ ਤਰ੍ਹਾਂ ਜਿਸ ਤਰ੍ਹਾਂ ਜਦੋਂ 90 ਦਾ ਦਸ਼ਕ ਚੱਲ ਰਿਹਾ ਸੀਗਾ, ਅਸੀਂ ਅੱਤਵਾਦ ਦੇ ਨਾਲ ਵਿੱਚ ਦੀ ਨਿਕਲੇ ਅਸੀਂ ਸਾਰੇ। ਉਸ ਟਾਈਮ ਮੁਸਤਫਾ ਸਾਹਿਬ ਨੇ ਇਹ ਨਹੀਂ ਦੇਖਿਆ ਕਿ ਕੋਈ ਨਜਾਇਜ਼ ਮਰ ਰਿਹਾ ਹੈ ਜਾਂ ਜਾਇਜ਼ ਮਰ ਰਿਹਾ ਹੈ, ਉਹਨਾਂ ਨੇ ਸਿਰਫ ਆਰਡਰ ਹੀ ਭੁਗਤਾਇਆ ਹੈ।
ਜਾਂ ਜਾਇਜ਼ ਮਾਰ।
ਪਰ ਜਿਹੜੀ ਮਾਂ ਦਾ ਬੱਚਾ ਮਰਦਾ ਹੈ, ਉਹ ਮਾਂ ਦੇ ਲਈ ਬੱਚਾ ਜਾਇਜ਼ ਹੋਵੇ ਚਾਹੇ ਨਜਾਇਜ਼ ਹੋਵੇ, ਉਹ ਮਾਂ ਦੇ ਦਿਲ ਤੋਂ ਤਾਂ ਆਹ ਨਿਕਲੂਗੀ ਹੀ।
ਨਿਕਲੂ, ਬਿਲਕੁਲ ਨਿਕਲੂਗੀ।
ਉਹ ਆਹ ਨੂੰ ਦੇਖ ਕੇ ਹੀ ਉਸ ਟਾਈਮ ਮੈਂ ਵੀ ਆਪਣੇ ਜਜ਼ਬਾਤਾਂ ਤੇ ਕੰਟਰੋਲ ਨਹੀਂ ਰੱਖ ਸਕਿਆ, ਜਿੱਥੇ ਇਸ ਨੂੰ ਮੁਸਤਫਾ ਨੂੰ ਮੈਂ ਭਈਆ ਕਹਿ ਕੇ ਬੁਲਾ ਦਿੱਤਾ ਗਿਆ।
ਭਈਆ ਕਹਿ ਕੇ ਤੁਸੀਂ ਬੁਲਾ ਦਿੱਤਾ ਮੁਸਤਫਾ ਨੂੰ, ਪਰ ਭਈਆ ਕਿਸ ਵਰਡਿੰਗ ਤੁਹਾਡੀ, ਜਿਹੜੇ ਕਹਿਣ ਦਾ ਲਹਿਜਾ ਸੀ, ਇੱਕ ਨਫ਼ਰਤ ਭਰਿਆ ਲਹਿਜਾ ਸੀਗਾ। ਭਈਆ ਸ਼ਬਦ ਹੀ ਕਿਉਂ ਵਰਤਿਆ? ਕੋਈ ਹੋਰ ਸ਼ਬਦ ਵੀ ਵਰਤ ਸਕਦੇ ਸੀ ਨਾ, ਬੇਅੰਤੇ ਨੂੰ ਬੁੱਚੜ ਕਿਹਾ ਜਾਂਦਾ, ਇਦਾਂ ਵੀ ਕਹਿ ਸਕਦੇ ਸੀ।
ਅਸੀਂ ਇੱਥੇ punjab ਦੇ ਵਿੱਚ ਅਗਰ ਕੋਈ ਬਿਹਾਰ ਤੋਂ ਆਉਂਦਾ ਹੈ ਤਾਂ ਅਸੀਂ ਉਹਨਾਂ ਨੂੰ ਭਈਆ ਕਹਿੰਦੇ ਹਾਂ, ਯੂਪੀ ਤੋਂ ਆਉਂਦਾ ਤਾਂ ਉਹਨਾਂ ਨੂੰ ਵੀ ਭਈਆ ਕਹਿੰਦੇ ਹਾਂ।
ਬਿਲਕੁਲ ਕਹਿੰਦੇ ਆ।
ਭਈਆ ਅਸੀਂ ਨਫ਼ਰਤ ਦੀ ਨਿਗਾਹ ਦੇ ਨਾਲ ਨਹੀਂ ਕਹਿ ਰਹੇ।
ਪਰ ਤੁਸੀਂ ਹੁਣੇ ਕਹਿ ਕੇ ਹਟਿਓ ਨਾ ਵੀ ਮੈਂ ਜਜ਼ਬਾਤਾਂ 'ਚ ਬਹਿ ਗਿਆ, ਮੈਨੂੰ ਨਹੀਂ ਪਤਾ ਲੱਗਿਆ, ਇਸ ਲਈ ਮੈਂ ਕਿਹਾ।
ਉਸ ਟਾਈਮ ਇਹ ਗੱਲ ਤਾਂ ਕਹੀ ਗਈ ਕਿਉਂਕਿ ਮੁਸਤਫਾ ਸਾਹਿਬ ਨੇ ਕਿਸੇ ਟਾਈਮ ਦੇ ਵਿੱਚ ਸਾਡੇ ਬਜ਼ੁਰਗਾਂ ਦੇ ਨਾਲ ਇਹ ਵਾਅਦਾ ਕੀਤਾ ਸੀਗਾ। ਇਹ ਸੰਨ 2001 ਦੀ ਗੱਲ ਹੈ, ਇਲੈਕਸ਼ਨ ਤੇ 2002 ਚ ਹੋਏ ਨੇ, ਇਹ ਨਵੰਬਰ ਜਾਂ ਦਸੰਬਰ ਦਾ ਮਹੀਨਾ ਸੀ 2001 ਦਾ, ਜਦੋਂ ਇਹਨਾਂ ਨੇ ਸਾਡੇ ਬਜ਼ੁਰਗਾਂ ਦੇ ਨਾਲ ਇਹ ਵਾਅਦਾ ਕੀਤਾ ਕਿ ਵੀ ਤੁਹਾਨੂੰ ਕਿਸ ਤਰ੍ਹਾਂ ਦੀ ਇੱਥੇ ਰਾਜਨੀਤੀ ਚਾਹੀਦੀ ਹੈ, ਕਿੱਦਾਂ ਤੁਸੀਂ ਦੇਖਦੇ ਹੋ। ਤੁਹਾਡੇ ਹੁਣ ਤੱਕ ਇੱਥੇ ਬੇਗਮ ਸਾਹਿਬ ਨੇ ਵੀ ਰਾਜਨੀਤੀ ਕੀਤੀ ਹੈ, ਸਾਜਦਾ ਬੇਗਮ ਨੇ ਵੀ, ਨੁਸਰਤ ਇਕਰਾਮ ਖਾਨ ਨੇ ਵੀ ਕੀਤੀ ਹੈ ਔਰ ਦੂਸਰਾ ਆਪਣਾ ਵੱਡੇ ਨੁਸਰਤ ਸਾਹਿਬ ਨੇ ਵੀ ਕੀਤੀ ਹੈ। ਤਾਂ ਉਹਨਾਂ ਨੇ ਕਦੇ ਕੋਈ ਇਸ ਤਰ੍ਹਾਂ ਦਾ ਮਤਲਬ ਤੁਹਾਨੂੰ ਸਾਥ ਨਹੀਂ ਦਿੱਤਾ ਹੈਗਾ। ਤਾਂ ਸਾਡੇ ਬਜ਼ੁਰਗਾਂ ਨੇ ਕੀ ਕਿਹਾ, ਕਹਿੰਦੇ ਵੀ ਠੀਕ ਹੈ, ਨੌਕਰੀਆਂ ਤਾਂ ਸਾਨੂੰ ਹੋਰ ਵੀ ਚਾਹੀਦੀਆਂ ਨੇ, ਬਿਜਲੀ ਬੋਰਡ ਦੇ ਵਿੱਚ ਵੀ ਚਾਹੀਦੀਆਂ ਹਨ, ਡਾਕਟਰੀ ਦੇ ਵਿੱਚ ਵੀ ਚਾਹੀਦੀਆਂ ਹਨ। ਪਰ ਇੱਕ ਜਿਹੜਾ ਜਿੱਥੋਂ ਸਾਡਾ ਸਮਾਜ ਪਿੱਛੇ ਹੈ, ਨਾ ਤਾਂ ਸਾਡੇ ਸਮਾਜ ਨੂੰ ਫੌਜ 'ਚ ਨੌਕਰੀ ਮਿਲਦੀ ਹੈ, ਨਾ ਹੀ ਸਾਡੇ ਸਮਾਜ ਨੂੰ ਪੁਲਿਸ ਦੇ ਵਿੱਚ ਕੋਈ ਉਤਸ਼ਾਹ ਕੀਤਾ ਜਾਂਦਾ ਨੌਕਰੀਆਂ ਦੇ ਲਈ। ਤਾਂ ਉਹ ਗੱਲ ਨੂੰ ਮੁਸਤਫਾ ਸਾਹਿਬ ਨੇ ਫੜਿਆ, ਫੜ ਕੇ ਇਹ ਗੱਲ ਨੂੰ ਫਿਰ ਕਿਹਾ ਗਿਆ ਕਿ ਤੁਸੀਂ, ਮੇਰੇ ਫਾਦਰ ਸਾਹਿਬ ਨਾਲ ਹੀ ਗੱਲ ਹੋਈ ਸੀ, ਤਾਂ ਇਹ ਗੱਲ ਜਦੋਂ ਉਸ ਟਾਈਮ ਕਿਹਾ, ਇਹ ਗੱਲ ਦਿੱਲੀ ਗੇਟ ਸਾਡਾ ਸਰਕਾਰੀ ਸਕੂਲ ਹੈ, ਉਸ ਟਾਈਮ ਮਜਮਾ ਵੀ ਪੂਰਾ ਸੀਗਾ, ਜਦੋਂ ਮੁਸਤਫਾ ਸਾਹਿਬ ਨੇ ਇਹ ਗੱਲ ਕਹੀ ਕਿ ਵੀ ਤੁਸੀਂ ਬੱਚਿਆਂ ਦੇ ਵਰਦੀ ਪਵਾਉਣ ਦਾ ਤਾਂ ਕੀ, ਮੈਂ ਤਾਂ ਖੰਭਿਆਂ ਤੇ ਵਰਦੀ ਚੜ੍ਹਾ ਦੂੰਗਾ, ਤੁਸੀਂ ਇੱਕ ਵਾਰੀ ਮੈਨੂੰ ਮੌਕਾ ਤਾਂ ਦਿਓ। ਤਾਂ ਮਲੇਰਕੋਟਲੇ ਦੇ ਲੋਕਾਂ ਨੇ ਪੂਰੇ ਉਤਸ਼ਾਹ ਦੇ ਨਾਲ ਉਹ ਮੌਕਾ ਦਿੱਤਾ, ਜਦੋਂ ਇਹ ਇਲੈਕਸ਼ਨ ਨਹੀਂ ਜਿੱਤ ਸਕਦੇ ਸੀਗੇ, ਚੰਦੂ ਰਾਈਆਂ ਇਲੈਕਸ਼ਨ ਜਿੱਤ ਰਿਹਾ ਸੀਗਾ। ਲੋਕਾਂ ਦੇ ਵਿੱਚ ਇੰਨੀ ਨਫ਼ਰਤ ਹੋ ਗਈ ਸੀ ਕਿ ਯਾਰ ਅਸੀਂ ਕਿਵੇਂ ਕਰੀਏ, ਜਿਵੇਂ ਹੁਣ ਪਿੱਛੇ ਜਜ਼ਬਾਤਾਂ ਨਾਲ ਸਾਡੇ ਨਾਲ ਖੇਡ ਕੇ ਇਹ ਮੂਹਰੇ ਆ ਗਏ।
ਜਜ਼ਬਾਤਾਂ ਨਾਲ ਖੇਡ ਗਏ ਉਹ ਲੋਕ,
ਫਿਰ ਜਦੋਂ 5 ਸਾਲ ਇਹਨਾਂ ਨੇ ਰਾਜ ਕੀਤਾ, ਇਹ ਕਹਿੰਦੇ ਵੀ ਹਜੇ ਤਾਂ ਚਲੋ ਪਹਿਲੀ ਟਰਮ ਹੈ, ਮੈਂ ਕੁਝ ਨਹੀਂ ਕਰ ਪਾਇਆ, ਤੁਸੀਂ ਅਗਲੀ ਟਰਮ ਮੈਨੂੰ ਦਿਓ, ਜਿਹੜੇ ਮੈਂ ਵਾਅਦੇ ਕੀਤੇ ਨਾ ਆ ਦੂਸਰੀ ਟਰਮ 'ਚ ਪੂਰੇ ਕਰ ਦਾਂਗਾ। ਪਹਿਲੀ ਟਰਮ ਦੇ ਵਿੱਚ ਅਸੀਂ ਇਹਨਾਂ ਨੂੰ ਤਕਰੀਬਨ 170 ਜਾਂ 80 ਵੋਟਾਂ ਦੇ ਉੱਪਰ ਜਿਤਾਇਆ ਸੀ ਮਲੇਰਕੋਟਲੇ ਦੇ ਲੋਕਾਂ ਨੇ, ਹਲਕਾ ਮਲੇਰਕੋਟਲਾ ਤੋਂ। ਤੇ ਸੈਕਿੰਡ ਟਰਮ ਦੇ ਵਿੱਚ ਤਾਂ ਇਹਨੂੰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਤਾ ਦਿੱਤਾ ਸੀ, ਤਕਰੀਬਨ 10-12 ਹਜ਼ਾਰ ਦੀ ਗਿਣਤੀ ਦੇ ਲੀਡ ਦੇ ਨਾਲ ਹੀ ਜਿੱਤੇ ਅਸੀਂ। ਉਸ ਟਾਈਮ ਵੀ ਫਿਰ ਇਹਨਾਂ ਨੇ ਪੂਰਾ ਨਹੀਂ ਕੀਤਾ ਹੈਗਾ। ਫਿਰ ਇਹ ਐਕਸਕਿਊਜ਼ ਕਰਨ ਲੱਗੇ। ਜਦੋਂ ਇਹਨਾਂ ਨੇ ਐਕਸਕਿਊਜ਼ ਕਰਨ ਦੀ ਕੋਸ਼ਿਸ਼ ਕੀਤੀ ਤਾਂ ਫਿਰ ਸਾਡੀ ਆਪਸ 'ਚ ਬਹਿਸ ਛਿੜ ਗਈ ਕਿ ਵੀ ਬਾਰ-ਬਾਰ ਇਹ ਕਾਠ ਦੀ ਹਾਂਡੀ ਹੈ ਜਿਹੜੀ ਇੱਕੋ ਵਾਰੀ ਚੜ੍ਹਦੀ ਹੁੰਦੀ ਹੈ, ਵਾਰ-ਵਾਰ ਨਹੀਂ ਚੜ੍ਹਦੀ ਹੈਗੀ।
ਅੱਛਾ, ਜਿਵੇਂ ਕਿਹਾ ਜਾਂਦਾ ਹੈ ਕਿ ਭਾਜਪਾ ਜਿਹੜੀ ਆ ਉਹ ਧਰਮ ਦੀ ਰਾਜਨੀਤੀ ਕਰਦੀ ਹੈ, ਹਿੰਦੂ ਮੁਸਲਮਾਨ ਦਾ ਪਾੜੇ ਦੇ ਵਿੱਚ ਵੰਡ ਦਿੰਦੀ ਹੈ, ਧਰਮਾਂ ਦੇ ਵਿੱਚ ਵੰਡ ਕੇ ਰਾਜਨੀਤੀ ਕਰਦੀ ਹੈ। ਇਸੇ ਤਰ੍ਹਾਂ ਕਿ ਜਦੋਂ ਹੁਣ ਤੁਸੀਂ ਪਾਰਟੀ, ਪਹਿਲਾਂ ਤੁਸੀਂ ਸਿਮਰਨਜੀਤ ਮਾਨ ਨਾਲ ਰਹੇ ਹੋ, ਹੁਣ ਅੱਜ ਅੰਮ੍ਰਿਤਪਾਲ ਨਾਲ ਹੋ, ਕੀ ਪਾਰਟੀਆਂ ਦੇ ਵਿੱਚ ਇਦਾਂ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਕਿ ਕਿਸੇ ਮਜ਼ਹਬ ਨੂੰ ਟਾਰਗੇਟ ਕਰੋ, ਕਿਸੇ ਜਾਤ ਨੂੰ ਟਾਰਗੇਟ ਕਰੋ ਤੇ ਫਿਰ ਆਪਣੀ ਜਿਹੜੀ ਪਾਰਟੀ ਆ ਉਹ ਉਭਾਰ ਵੱਲ ਆਏਗੀ?
ਮੈਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਸੋਚ ਦੇ ਨਾਲ ਹਾਂ। ਜਦੋਂ ਤੱਕ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਸੰਤਾਂ ਦੀ ਸੋਚ ਦੇ ਨਾਲ ਜੁੜੇ ਰਹਿਣ, ਮੈਂ ਵੀ ਜੁੜਿਆ ਰਿਹਾ। ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਸੰਤਾਂ ਦੀ ਸੋਚ ਤੋਂ ਪਰੇ ਹਟ ਕੇ
ਜੀ
ਸਾਡੀ ਵੋਟ ਦੇ ਨਾਲ ਖੇਡਿਆ, ਸਾਡੀ ਮੁਸਲਮਾਨਾਂ ਦੀ ਵੋਟ ਇੱਥੋਂ ਹਾਸਲ ਕੀਤੀ, ਇਹਨਾਂ ਨੂੰ ਇੱਥੇ ਬਹੁਤ ਹੀ ਜ਼ਿਆਦਾ ਲੀਡ ਦੇ ਨਾਲ ਜਿਤਾਇਆ ਗਿਆ। ਤਕਰੀਬਨ ਕੱਲਾ ਮਲੇਰਕੋਟਲੇ ਨੇ ਪਿਛਲੇ ਨਾਲ ਲੱਗਦੇ 4 ਹਲਕਿਆਂ ਦੀ ਹਾਰੀ ਹੋਈ ਹਾਰ ਨੂੰ ਜਿੱਤ ਦੇ ਵਿੱਚ ਕੱਲੇ ਮਲੇਰਕੋਟਲੇ ਨੇ ਬਦਲ ਦਿੱਤਾ ਸੀ। ਉਹ ਜਦੋਂ ਅਸੀਂ ਇਹਨਾਂ ਨੂੰ ਵੋਟ ਪਾ ਦਿੱਤੀ, ਉਹ ਵੋਟ ਦੇ ਨਾਲ ਹੀ MP ਬਣ ਕੇ ਜਦੋਂ ਪਾਰਲੀਮੈਂਟ ਦੇ ਵਿੱਚ ਗਏ ਤਾਂ ਉਸ ਤੋਂ ਬਾਅਦ ਇਹਨਾਂ ਨੇ ਰਾਸ਼ਟਰਪਤੀ ਦੀ ਚੋਣ ਹੋਣੀ ਸੀਗੀ,
ਆਪਣੀ ਵੋਟ ਦਾ ਇਸਤੇਮਾਲ ਕਰਨਾ ਸੀ,
ਆਪਣੀ ਵੋਟ ਦਾ ਇਸਤੇਮਾਲ ਕਰਨਾ ਸੀਗਾ। ਉਹ ਰਾਸ਼ਟਰਪਤੀ ਦੀ ਚੋਣ ਦੇ ਲਈ ਇਹਨਾਂ ਨੇ ਬੀਜੇਪੀ ਦੇ ਕੈਂਡੀਡੇਟ ਨੂੰ ਵੋਟ ਪਾ ਦਿੱਤੀ ਸੀ, ਜਿਸ ਕਰਕੇ ਹਲਕਾ ਮਲੇਰਕੋਟਲਾ ਦੇ ਲੋਕ ਇਸ ਚੀਜ਼ ਤੋਂ ਖੁਸ਼ ਨਹੀਂ ਸੀ ਕਿ ਵੀ ਤੁਸੀਂ ਸਾਡੀ ਦਿੱਤੀ ਹੋਈ ਵੋਟ ਨੂੰ ਬੀਜੇਪੀ ਦੇ ਨਾਲ ਪਾ ਦਿੱਤੀ, ਕਿਉਂਕਿ ਬੀਜੇਪੀ ਧਰਮ ਦੇ ਉੱਪਰ ਧਰਮ ਨੂੰ ਵੰਡ ਕੇ ਰਾਜਨੀਤੀ ਕਰ ਰਹੀ ਹੈ। ਸਾਡੇ 'ਚ ਐਡਾ ਪਿਆਰ ਸੀ, ਪਿਆਰ ਹੈ, ਅੱਜ ਵੀ ਹੈ, ਹਿੰਦੂਆਂ ਦਾ, ਮੁਸਲਮਾਨਾਂ ਦਾ, ਸਿੱਖਾਂ ਦਾ, ਈਸਾਈਆਂ ਦਾ, ਸਭ ਦਾ ਪਿਆਰ ਹੈ। ਪਰ ਬੀਜੇਪੀ ਨੇ ਇਹ ਪਿਆਰ ਨੂੰ ਖਤਮ ਕਰਨ ਦੀ 100% ਕੋਸ਼ਿਸ਼ ਅੱਜ ਵੀ ਇਹਨਾਂ ਦੀ ਜਾਰੀ ਹੈ ਕਿ ਵੀ ਇਹ ਸਾਡਾ ਪਿਆਰ ਖਤਮ ਕਰ ਦਿੱਤਾ ਜਾਵੇ, ਜਿਸ ਦੇ ਮੱਦੇ ਨਜ਼ਰ ਮਲੇਰਕੋਟਲੇ ਦੇ ਲੋਕਾਂ ਨੇ ਮਾਨ ਸਾਹਿਬ ਨੂੰ ਫਿਰ ਦੁਬਾਰਾ ਵੋਟ ਨਹੀਂ ਪਾਈ ਕਿ ਤੁਸੀਂ ਸਾਡੀ ਫੇਰ ਦੁਬਾਰਾ ਵੋਟ ਦਾ ਕਿਤੇ ਗਲਤ ਇਸਤੇਮਾਲ ਨਾ ਕਰੋ। ਮੈਂ ਜਿਹੜਾ ਸੋਚ ਜੁੜਿਆ ਸੀ ਮਾਨ ਸਾਹਿਬ ਦੇ ਨਾਲ ਨਹੀਂ, ਮੈਂ ਸੰਤਾਂ ਦੀ ਸੋਚ ਦੇ ਨਾਲ ਜੁੜਿਆ ਸੀ। ਅੱਜ ਵੀ ਮੈਂ ਭਾਈ ਅੰਮ੍ਰਿਤਪਾਲ ਜੀ ਜਿਹੜੇ ਇਹ ਸੰਤਾਂ ਦੀ ਸੋਚ ਦੇ ਉੱਪਰ ਚੱਲ ਰਹੇ ਨੇ।
ਅੰਮ੍ਰਿਤਪਾਲ
ਜੀ, ਉਹਨਾਂ ਦੀ ਸੋਚ ਦੇ ਨਾਲ ਮੈਂ ਅੱਜ ਉਹੀ ਜੁੜਿਆ, ਕਿਉਂਕਿ ਪੰਥਕ
ਕਹਿੰਦੇ ਪੋਲੀਟੀਕਲ ਬੰਦੇ ਦਾ ਕੋਈ ਦੀਨ ਇਮਾਨ ਨਹੀਂ ਹੁੰਦਾ, ਕੋਈ ਮਜ਼ਹਬ ਨਹੀਂ ਹੁੰਦਾ, ਕੋਈ ਧਰਮ ਨਹੀਂ ਹੁੰਦਾ, ਆਪਣੇ ਫਾਇਦੇ ਲਈ ਇਹ ਕੁਝ ਵੀ ਕਰ ਜਾਂਦੇ ਨੇ। ਕੀ ਪਤਾ ਅੰਮ੍ਰਿਤਪਾਲ ਕੱਲ ਨੂੰ ਭਾਜਪਾ ਨਾਲ ਹੱਥ ਮਿਲਾ ਲੇ, ਫੇਰ ਬਿੱਟੂ ਚੌਹਾਨ ਕਿੱਧਰ ਜਾਏਗਾ?
ਅੰਮ੍ਰਿਤਪਾਲ ਜੀ ਨੇ ਜਿਹੜੇ, ਇਹਨਾਂ ਨੇ ਇਹ ਕੋਈ ਰਾਜਨੀਤਿਕ ਬੰਦੇ ਨਹੀਂ ਸੀ, ਇਹਨਾਂ ਨੇ ਸਿਆਸਤ ਲਈ ਨਹੀਂ ਮੈਦਾਨ 'ਚ ਆਏ ਸੀਗੇ। ਇਹਨਾਂ ਦਾ ਸਿਆਸਤ 'ਚ ਆਉਣ ਤੋਂ ਪਹਿਲਾਂ ਇਹਨਾਂ ਦਾ ਇਹੀ ਕੰਮ ਸੀ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਔਰ ਉਹਨਾਂ ਨੂੰ ਗੁਰੂ ਦੇ ਲੜ ਲਗਾਉਣਾ।
ਇੰਨਾ ਹੀ ਕੰਮ ਸੀ।
ਪਰ ਜਿਹੜਾ ਇਹ ਸਿਸਟਮ ਹੈ, ਸਿਸਟਮ ਨੂੰ ਇਹ ਮਨਜ਼ੂਰ ਨਹੀਂ ਸੀਗਾ। ਸਿਸਟਮ ਨੇ ਇਹਨਾਂ ਨੂੰ ਮਜਬੂਰ ਕਰ ਦਿੱਤਾ ਕਿ ਵੀ ਇਹ ਰਾਜਨੀਤੀ ਦੇ ਵਿੱਚ ਆਉਣ, ਔਰ ਇਹਨਾਂ ਨੂੰ ਭੁਲੇਖਾ ਸੀ ਸਿਸਟਮ ਨੂੰ, ਸਰਕਾਰਾਂ ਨੂੰ, ਕਿ ਇਸ ਨੂੰ ਜੇਲ੍ਹ ਦੇ ਵਿੱਚ ਰੱਖ ਕੇ, ਉੱਚੀਆਂ ਦੀਵਾਰਾਂ ਦੇ ਵਿੱਚ, ਮੋਟੀਆਂ ਦੀਵਾਰਾਂ 'ਚ ਰੱਖ ਕੇ ਇਸ ਦੇ ਇਰਾਦਿਆਂ ਨੂੰ ਪਸ਼ਤ ਕਰ ਦਿਆਂਗੇ, ਇਸ ਨੂੰ ਅਸੀਂ ਕਮਜ਼ੋਰ ਕਰ ਦਿਆਂਗੇ।
ਤੁਸੀਂ ਹੁਣੇ ਕਿਹਾ ਵੀ ਗੁਰੂ ਦੇ ਲੜ ਲਾਉਂਦਾ ਸੀ ਅੰਮ੍ਰਿਤਪਾਲ, ਅੰਮ੍ਰਿਤ ਛਕਾਉਂਦਾ ਸੀ। ਅੰਮ੍ਰਿਤ ਛਕਾਉਣਾ ਇੱਕ ਮੁਹਿੰਮ ਅਲੱਗ ਹੈ, ਪਰ ਜਦੋਂ ਇੱਕ ਧਾਰਮਿਕ ਬੰਦਾ ਇਸ ਰਾਹ ਤੇ ਚੱਲਦਾ ਹੋਵੇ, ਉਹਨੇ ਸਿਆਸਤ ਤੋਂ ਕੀ ਲੈਣਾ? ਅੰਮ੍ਰਿਤਪਾਲ ਤਾਂ ਅੰਮ੍ਰਿਤ ਛਕਾਉਂਦਾ ਛਕਾਉਂਦਾ ਇਦਾਂ ਦੇ ਵੀ ਬਿਆਨ ਦਿੰਦਾ ਸੀ ਨਾ ਵੀ ਮੈਂ ਸੰਵਿਧਾਨ ਨੂੰ ਸੰਵਿਧਾਨ ਨਹੀਂ ਮੰਨਦਾ। ਇਦਾਂ ਦੀਆਂ ਕੰਟਰੋਵਰਸੀਆਂ ਕਰਨ ਦੀ ਕੀ ਜ਼ਰੂਰਤ ਸੀ ਅੰਮ੍ਰਿਤਪਾਲ ਨੂੰ ਜੇ ਉਹ ਧਰਮ ਦੇ ਰਾਹ ਤੇ ਹੀ ਚੱਲਦਾ ਸੀ?
ਅੰਮ੍ਰਿਤਪਾਲ ਸਿਆਸਤ ਦੇ ਰਾਹ ਉੱਪਰ ਨਹੀਂ ਸੀਗਾ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਇਹ ਅੱਜ ਵੀ ਉਹੀ ਕਹਿ ਰਿਹਾ ਕਿ ਅੰਮ੍ਰਿਤਪਾਲ ਨੂੰ ਸਿਆਸਤ ਦੇ ਵਿੱਚ ਲਿਆਉਣਾ ਇਹ ਸਿਸਟਮ ਦਾ ਹੀ ਕੰਮ ਹੈ। ਇਹਨੂੰ ਬਿਨਾਂ ਇਸ ਦੇ ਉੱਪਰ ਵੱਡਾ ਕੋਈ ਜੁਰਮ ਨਾ ਹੁੰਦੇ ਹੋਏ ਇਹਦੇ ਉੱਪਰ NSA ਲਗਾ ਕੇ ਇਸ ਨੂੰ ਡਿਬਰੂਗੜ੍ਹ ਜੇਲ੍ਹ 'ਚ ਭੇਜ ਦਿੱਤਾ ਗਿਆ। ਇਹ ਸਿਆਸਤ 'ਚ ਕਦੋਂ ਉਤਰਿਆ? ਜਦੋਂ ਜੇਲ੍ਹ ਦੇ ਵਿੱਚ ਚਲਿਆ ਗਿਆ, ਕਿਉਂਕਿ ਸਿਸਟਮ ਨੂੰ ਇਹ ਮਨਜ਼ੂਰ ਨਹੀਂ ਨਾ ਸੀਗਾ ਜੋ ਇਹ ਕੰਮ ਕਰ ਰਿਹਾ ਸੀਗਾ।
ਜਦੋਂ NSA ਲੱਗੀ ਆ ਅੰਮ੍ਰਿਤਪਾਲ ਤੇ, ਅੰਮ੍ਰਿਤਪਾਲ ਅਜਨਾਲੇ ਥਾਣੇ ਦੇ ਵਿੱਚ ਜਾਂਦੇ ਆ, ਜਦੋਂ ਅਜਨਾਲੇ ਥਾਣੇ ਦਾ ਘਿਰਾਓ ਕਰਦੇ, ਉਦੋਂ ਬਾਅਦ ਪੁਲਿਸ ਜਦੋਂ ਗ੍ਰਿਫਤਾਰੀਆਂ ਕਰਨੀਆਂ ਸ਼ੁਰੂ ਕਰਦੀ ਆ, ਇਨਕੁਆਇਰੀਆਂ ਕਰਨੀਆਂ ਸ਼ੁਰੂ ਕਰਦੀ ਆ, ਵੱਖਰੇ ਦੇਸ਼ ਦੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ, ਦੇਸ਼ ਨੂੰ ਪਾੜਨ ਦੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ, ਆਪਣੀ ਇੱਕ ਵੱਖਰੀ ਫੌਜ ਬਣਾਉਣ ਦੀਆਂ, ਇਦਾਂ ਦੇ ਡਾਕੂਮੈਂਟ ਨੇ ਜਿਹੜੇ ਉਹ ਨਸ਼ਰ ਕੀਤੇ ਸਰਕਾਰਾਂ ਨੇ, ਤੇ ਉਦੋਂ ਬਾਅਦ ਹੀ NSA ਲੱਗੀ ਆ ਨਾ।
ਜਿਹੜੇ ਦੇਸ਼ ਨੂੰ ਪਾੜਨ ਦੀ ਗੱਲ ਹੈ, ਇਹ ਦੇਸ਼ ਨੂੰ ਪਾੜਨ ਦੀ ਗੱਲ ਤਾਂ ਸੰਨ 84 ਦੇ ਵਿੱਚ ਇੰਦਰਾ ਗਾਂਧੀ ਨੇ ਕਰ ਦਿੱਤੀ ਸੀ।
ਹੂੰ ਹੂੰ
ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜੀ ਨੇ ਕਦੇ ਵੀ ਨਹੀਂ ਮੰਗ ਮੰਗੀ ਸੀ ਕਿ ਸਾਨੂੰ ਅਲੱਗ ਰਾਜ ਚਾਹੀਦਾ।
ਹੂੰ
ਉਹ ਕਹਿੰਦੇ ਸੀ ਸਾਨੂੰ ਇੱਕ ਵੱਖਰਾ ਖਿੱਤਾ ਚਾਹੀਦਾ ਜੋ ਭਾਰਤ ਦੇ ਨਾਲ ਜੁੜਿਆ ਰਹੇਗਾ ਔਰ ਸਾਡੀ ਇੱਕ ਵੱਖਰੀ ਪਹਿਚਾਨ ਹੋਣੀ ਚਾਹੀਦੀ ਹੈ।
ਹੂੰ ਹੂੰ
ਜਿਸ ਤਰ੍ਹਾਂ ਕਿ ਹਿੰਦੂ ਦੀ ਪਹਿਚਾਨ ਹਿੰਦੂ ਧਰਮ ਦੇ ਨਾਲ ਹੈ, ਮੁਸਲਮਾਨ ਦੀ ਪਹਿਚਾਨ ਮੁਸਲਮ ਧਰਮ ਦੇ ਨਾਲ ਹੈ, ਸਿੱਖ ਦੀ ਵੀ ਇੱਕ ਪਹਿਚਾਨ ਸਿੱਖ ਧਰਮ ਦੇ ਨਾਲ ਹੋਣੀ ਚਾਹੀਦੀ ਆ।
ਹੂੰ ਹੂੰ
ਜਦੋਂ ਇੰਦਰਾ ਗਾਂਧੀ ਨੇ ਚਾਲ ਚੱਲੀ, ਉਸਨੇ ਅਟੈਕ ਕਰਾਉਣ ਦੀ ਕੋਸ਼ਿਸ਼ ਕੀਤੀ, ਤਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਜੀ ਨੇ ਪਹਿਲਾਂ ਉਸ ਨੂੰ ਅਗਾਹ ਕਰ ਦਿੱਤਾ ਸੀ ਕਿ ਵੀ ਸੋਚ ਲਈ, ਤੇਰਾ ਹਰਮੰਦਰ ਸਾਹਿਬ ਦੇ ਉੱਪਰ ਅਟੈਕ ਕਰਨਾ, ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ।
ਹੂੰ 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 ਇਹ ਗੱਲ ਸੰਤ ਭਿੰਡਰਾਂ ਵਾਲਿਆਂ ਨੇ ਕਹੀ।
ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜੀ ਨੇ ਕਹੀ ਸੀਗੀ।
ਹੂੰ ਹੂੰ
ਕਿਉਂ? ਕਿਉਂਕਿ ਉਹਨਾਂ ਨੂੰ ਮਜਬੂਰ ਕਰ ਦਿੱਤਾ ਗਿਆ।
ਹੂੰ
ਉਹਨਾਂ ਨੇ ਉਹ ਲੜਾਈ ਨਹੀਂ ਚਾਹੁੰਦੇ ਸੀਗੇ ਸਰਕਾਰ ਦੇ ਨਾਲ ਕੋਈ।
ਹੂੰ ਤੇ ਅੱਜ ਫਿਰ ਖਾਲਿਸਤਾਨ, ਜੇ ਤੁਸੀਂ ਕਹਿੰਦੇ ਹੋ ਵੀ ਮੈਂ ਭਿੰਡਰਾਂ ਵਾਲਿਆਂ ਦੀ ਸੋਚ ਤੇ ਚੱਲਦਾ ਹਾਂ ਜਾਂ ਹੋਰ, ਕੀ ਬਿੱਟੂ ਚੌਹਾਨ ਖਾਲਿਸਤਾਨ ਦਾ ਹਾਮੀ ਹੈ? ਮੰਗਦਾ ਹੈ ਬਿੱਟੂ ਚੌਹਾਨ?
ਖਾਲਿਸਤਾਨ ਹੈ ਜਿਹੜਾ, ਇਹ ਨਹੀਂ ਹੈਗਾ ਕਿ ਕੋਈ ਵੱਖਰਾ ਰਾਸ਼ਟਰ ਜਾਂ ਰਾਜ ਹੈ।
ਹੂੰ ਹੂੰ
ਖਾਲਸ ਦਾ ਇੱਕ ਇਹ ਹੈ ਕਿ ਪਿਓਰ, ਸ਼ੁੱਧ।
ਹੂੰ
ਅਸੀਂ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਰਾਜ ਹੈ ਉਹ ਸ਼ੁੱਧ ਰਾਜ ਹੋਵੇ, ਖਾਲਸ ਰਾਜ ਹੋਵੇ, ਜਿਸ ਤਰ੍ਹਾਂ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ।
ਹੂੰ
ਅੱਜ ਸਾਡੇ ਜਿਹੜਾ ਭਾਰਤ ਦੇ ਵਿੱਚ ਰਾਜ ਚੱਲ ਰਿਹਾ, ਇਹ ਸ਼ੁੱਧ ਰਾਜ ਨਹੀਂ ਹੈਗਾ।
ਹੂੰ
ਦਲਿਤਾਂ ਦੇ ਲਈ ਇੱਥੇ ਅਲੱਗ ਅੱਖ ਦੇ ਨਾਲ ਦੇਖਿਆ ਜਾ ਰਿਹਾ ਹੈ, ਵਖਰੇਵੇਂ ਦੇਖੇ ਜਾ ਰਹੇ ਨੇ, ਸਿੱਖਾਂ ਨੂੰ ਖਾਲਿਸਤਾਨੀਆਂ ਦੀ ਨਿਗਾਹ ਦੇ ਨਾਲ ਦੇਖਿਆ ਜਾ ਰਿਹਾ ਹੈ ਔਰ ਮੁਸਲਮਾਨਾਂ ਨੂੰ ਉਹ ਪਾਕਿਸਤਾਨੀਆਂ ਦੇ ਨਾਲ ਦੇਖਿਆ ਜਾ ਰਿਹਾ ਕਿ ਵੀ ਇਹਨਾਂ ਨੂੰ ਭੇਜ ਦਿਓ ਪਾਕਿਸਤਾਨ।
ਵਖਰੇਵੇਂ ਨੇ।
ਇਸ ਕਰਕੇ ਜਿਹੜਾ ਇਹ ਚੀਜ਼ ਹੈ, ਇਹ ਉਹ 'ਚ ਨਹੀਂ, ਉਹ ਅੰਮ੍ਰਿਤਪਾਲ ਨਹੀਂ ਚਾਹੁੰਦਾ ਕਿ ਸਾਨੂੰ ਐਸਾ ਰਾਜ ਹੋਵੇ ਜਿਹਦੇ ਵਿੱਚ ਸਿੱਖ ਵੀ ਖੁਸ਼ ਰਹਿਣ, ਮੁਸਲਮਾਨ ਵੀ ਖੁਸ਼ ਰਹਿਣ, ਹਿੰਦੂ ਵੀ ਖੁਸ਼ ਰਹਿਣ, ਈਸਾਈ ਵੀ ਖੁਸ਼ ਰਹਿਣ।
ਹੂੰ
ਉਹ ਆਪਣੇ ਧਰਮ ਨੂੰ ਆਪਣੇ ਮੁਤਾਬਕ ਬਰਾਬਰ ਦਾ ਰਾਜ ਚਾਹੀਦਾ।
ਬਰਾਬਰਤਾ ਦਾ, ਬਰਾਬਰ ਦਾ ਰਾਜ ਚਾਹੀਦਾ ਸਭ ਨੂੰ।
ਉਸ ਨੂੰ ਅਸੀਂ ਖਾਲਸ ਰਾਜ ਕਹਿ ਰਹੇ ਹਾਂ, ਪਿਓਰ ਰਾਜ।
ਠੀਕ ਹੈ। ਤੁਸੀਂ ਕਹਿ ਰਹੇ ਹੋ ਵੀ ਸਿੱਖਾਂ ਨੂੰ ਖਾਲਿਸਤਾਨੀਆਂ ਦੇ ਰੂਪ 'ਚ ਦੇਖਿਆ ਜਾ ਰਿਹਾ, ਮੁਸਲਮਾਨਾਂ ਨੂੰ ਪਾਕਿਸਤਾਨੀਆਂ ਦੇ ਰੂਪ 'ਚ ਦੇਖਿਆ ਜਾ ਰਿਹਾ, ਪਰ ਜਿਹੜਾ ਇੱਥੇ ਦਾ ਹਿੰਦੂ ਹੈ ਉਹ ਕਹਿੰਦੇ ਅਸੀਂ ਸੁਰੱਖਿਅਤ ਹੀ ਨਹੀਂ ਹੈਗੇ ਇੱਥੇ।
ਜੇ ਉਹ ਹਜੇ ਵੀ ਸੁਰੱਖਿਅਤ ਨਹੀਂ ਹੈਗੇ, ਦੇਸ਼ ਦਾ ਪ੍ਰਧਾਨ ਮੰਤਰੀ ਹਿੰਦੂ ਹੈ, ਦੇਸ਼ ਦਾ ਗ੍ਰਹਿ ਮੰਤਰੀ ਹਿੰਦੂ ਹੈ ਔਰ ਦੇਸ਼ ਦੇ ਜ਼ਿਆਦਾਤਰ ਮੁੱਖ ਮੰਤਰੀ ਹਿੰਦੂ ਹਨ ਔਰ ਫੌਜ ਦਾ ਜਨਰਲ ਹਿੰਦੂ ਹੈ, ਜੇ ਉਹ ਨਹੀਂ ਸੁਰੱਖਿਅਤ ਹੈਗੇ, ਫਿਰ ਤਾਂ ਕਿਸੇ ਮੁਸਲਮਾਨ ਨੂੰ ਬਿਠਾ ਦਿਓ, ਫਿਰ ਸੁਰੱਖਿਅਤ ਨਾ।
ਹੂੰ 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 ਹੂੰ
ਇਹਦਾ ਮਤਲਬ ਉਹ ਹਜੇ ਵੀ ਸੁਰੱਖਿਅਤ ਨਹੀਂ ਹੈਗੇ, ਤੇ ਫਿਰ ਉਹ ਕਦ ਸੁਰੱਖਿਅਤ ਹੋਣਗੇ?
ਹੂੰ
ਤਾਂ ਹੀ ਤਾਂ ਭਾਈ ਅੰਮ੍ਰਿਤਪਾਲ ਜੀ ਉਹੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਨੇ ਨਾ ਕਿ ਵੀ ਅਸੀਂ ਰਾਜ ਉਹ ਲੈ ਕੇ ਆਈਏ ਜਿਹ 'ਚ ਸਾਰੇ ਸੁਰੱਖਿਅਤ ਹੋਣ।
ਹੂੰ ਠੀਕ ਹੈ, ਇੱਕ ਪਾਸੇ ਉਹ ਕਹਿੰਦੇ ਆ ਵੀ ਅਸੀਂ ਸੁਰੱਖਿਅਤ ਨਹੀਂ, ਦੂਜੇ ਪਾਸੇ ਘੱਟ ਗਿਣਤੀਆਂ ਦੇ ਨਾਲ ਵਿਤਕਰੇ ਹੁੰਦੇ ਹੈਗੇ ਦੇਸ਼ ਦੇ ਵਿੱਚ, ਏਸ਼ੀਆ 'ਚ, ਜਿਵੇਂ ਗੋਧਰਾ ਕਾਂਡ ਹੋਇਆ ਜਾਂ ਹੋਰ ਹੋਏ। ਜੀ।
ਗੋਧਰਾ ਕਾਂਡ ਜਿਹੜਾ ਸੀ, ਇਹ ਹੋਇਆ ਨਹੀਂ, ਕਰਵਾਇਆ ਗਿਆ ਸੀਗਾ।
ਹੂੰ ਹੂੰ
ਉਹਦੇ ਵਿੱਚ ਸਾਧੂ ਸੰਤਾਂ ਦੀ ਜਿਹੜੀ ਟ੍ਰੇਨ ਆਈ ਸੀ ਤੋਂ ਹਰਿਦੁਆਰ ਤੋਂ, ਉਹ ਜਦੋਂ ਗੋਧਰਾ ਪਹੁੰਚਣ ਤੋਂ ਪਹਿਲਾਂ ਹੀ ਪ੍ਰੀ ਪਲਾਨ ਸੀ ਇਹ ਕਿ ਇਸ ਟ੍ਰੇਨ ਦੇ ਵਿੱਚ ਜਦੋਂ ਅਸੀਂ ਇਹਨਾਂ ਸਾਧੂਆਂ ਨੂੰ ਕੁੱਟਮਾਰ ਕਰਾਂਗੇ ਜਾਂ ਇਹਨਾਂ ਨੂੰ ਨੁਕਸਾਨ ਪਹੁੰਚਾਵਾਂਗੇ ਜਾਂ ਇਹਨਾਂ ਨੂੰ ਮਾਰਿਆ ਜਾਏਗਾ, ਤਾਂ ਇਸ ਦਾ ਇਲਜ਼ਾਮ ਸਿੱਧੇ ਤੌਰ ਤੇ ਮੁਸਲਮਾਨਾਂ ਤੇ ਪਵੇਗਾ।
ਜੀ। ਹੂੰ
ਔਰ ਉੱਥੇ ਇਲੈਕਸ਼ਨ ਅੱਗੇ ਤਕਰੀਬਨ 5-4 ਮਹੀਨਿਆਂ ਬਾਅਦ ਇਲੈਕਸ਼ਨ ਸੀਗੇ।
ਹੂੰ
ਇਹ ਸਿਰਫ ਇਲੈਕਸ਼ਨ ਕਰਾਉਣ ਦੀ ਹੀ ਨੀਤੀ ਸੀ ਭਾਜਪਾ ਦੀ, RSS ਦੀ।
ਹੂੰ
ਇਹ ਉਹ ਚਾਹੁੰਦੇ ਸੀ ਕਿ ਸਾਡਾ ਜਿਹੜਾ ਰਾਜ ਹੈ ਉਹ ਸਿਰਫ ਹਿੰਦੂ ਮੁਸਲਿਮ ਕਰਵਾ ਕੇ ਹੀ ਰਾਜ ਹੋ ਸਕਦਾ ਹੈ, ਮੰਦਰ ਮਸਜਿਦ ਕਰਵਾ ਕੇ ਹੀ ਰਾਜ ਹੋ ਸਕਦਾ। ਉਹਨਾਂ ਨੂੰ ਇਸ ਤੋਂ ਇਲਾਵਾ ਉਹ ਰਾਜ ਲੈ ਵੀ ਨਹੀਂ ਸਕਦੇ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਉੱਥੇ ਮੁਸਲਮਾਨਾਂ ਦਾ ਕਤਲ ਕੀਤਾ ਗਿਆ ਔਰ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਉਸ ਟਾਈਮ ਜਿਹੜੇ ਸਾਧੂ ਸੰਤ ਸੀ ਟ੍ਰੇਨ ਦੇ ਵਿੱਚ, ਉਹ ਮਾਰੇ ਗਏ।
ਬਿਲਕੁਲ। ਹੂੰ
ਇਹ ਸਿਰਫ ਇੱਕ ਰਾਜਨੀਤੀ ਹੈ। ਉਸ ਤੋਂ ਬਾਅਦ ਆ ਪੁਲਵਾਮਾ ਕਾਂਡ ਲੈ ਲਓ, ਪਹਿਲਗਾਮ ਕਾਂਡ ਲੈ ਲਓ, ਇਹ ਵੀ ਤੁਹਾਡੇ ਹੁਣ ਤਾਂ ਖੁੱਲ੍ਹ ਕੇ ਸਾਹਮਣੇ ਆ ਗਈ ਕਿ ਇਹ ਵੀ ਇੱਕ ਰਾਜਨੀਤੀ ਕੀਤੀ ਜਾ ਰਹੀ ਹੈ।
ਹੂੰ ਹੂੰ
ਹਿੰਦੂ ਮੁਸਲਮਾਨਾਂ ਨੂੰ ਲੜਾ ਕੇ ਹੀ ਇਹ ਰਾਜ ਕਰਦੇ ਆ ਰਹੇ ਨੇ, ਕਿਉਂਕਿ ਇਹ ਅੰਗਰੇਜ਼ਾਂ ਦੇ ਪਿੱਠੂ ਰਹਿਣ।
ਹੂੰ
RSS ਹੈ ਜਿਹੜੀ ਅੰਗਰੇਜ਼ਾਂ ਦੀ ਪੈਰੋਕਾਰ ਹੈ, ਅੰਗਰੇਜ਼ਾਂ ਦੇ ਨਕਸ਼ੇ ਕਦਮ ਤੇ ਚੱਲਦੀ ਹੈ। ਡਿਵਾਈਡਡ ਐਂਡ ਰੂਲਸ ਉਹਨਾਂ ਦਾ ਇੱਕ ਮੰਤਵ ਸੀਗਾ ਅੰਗਰੇਜ਼ਾਂ ਦਾ, ਫੁੱਟ ਪਾਓ ਤੇ ਰਾਜ ਕਰੋ।
ਹੂੰ
ਉਸੇ ਤਰ੍ਹਾਂ ਉਸੇ ਮੰਤਵ ਦੇ ਉੱਪਰ ਚੱਲਦੇ ਹੋਏ ਅੱਜ ਵੀ BJP ਔਰ RSS ਹਿੰਦੂਆਂ ਤੇ ਮੁਸਲਮਾਨਾਂ ਨੂੰ, ਦੋ ਭਰਾਵਾਂ ਨੂੰ ਲੜਾ ਕੇ ਇਹ ਰਾਜਨੀਤੀ ਕਰ।
ਦੀ ਰਾਜਨੀਤੀ ਦੀ ਜੇਕਰ ਆਪਾਂ ਗੱਲ ਕਰੀਏ, ਧਰਮ ਦੀ ਰਾਜਨੀਤੀ ਕਰਨਾ ਕਿੰਨਾ ਕੁ ਸਹੀ ਹੈ? ਤੁਸੀਂ ਪਹਿਲੇ ਦਿਨ ਹੀ, ਜਿਹੜੀ ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ ਸਟਾਰਟਿੰਗ 'ਚ ਹੀ, ਪਹਿਲੇ ਦਿਨ ਹੀ ਤੁਸੀਂ ਇੱਕ ਪ੍ਰਵਾਸੀਆਂ ਖਿਲਾਫ ਨਫ਼ਰਤ ਭਰਿਆ ਬਿਆਨ ਦੇ ਦਿੱਤਾ, ਭਈਆ ਸ਼ਬਦ ਨੂੰ ਨਫ਼ਰਤ ਦੇ ਅਕੋਰਡਿੰਗ ਤੁਸੀਂ ਬੋਲੇ। ਪਰ ਕੀ ਬਿੱਟੂ ਚੌਹਾਨ ਆ ਜਿਹੜਾ ਆਉਣ ਵਾਲੇ ਸਮੇਂ 'ਚ ਬਿੱਟੂ ਚੌਹਾਨ ਨਹੀਂ ਧਰਮ ਦੀ ਰਾਜਨੀਤੀ ਕਰੂਗਾ, ਬਿੱਟੂ ਚੌਹਾਨ ਨਹੀਂ ਮਜ਼ਹਬਾਂ ਨੂੰ ਟਾਰਗੇਟ ਕਰੂਗਾ?
ਧਰਮ ਦੀ ਰਾਜਨੀਤੀ ਕਰਨਾ ਕੋਈ ਮਨਾ ਨਹੀਂ ਹੈਗਾ, ਪਰ ਧਰਮ ਨੂੰ ਲੈ ਕੇ ਟਾਰਗੇਟ ਕਰਨਾ ਉਹ ਮਨਾ ਹੈ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਦਰਜ ਹੈ ਕਿ ਰਾਜ ਬਿਨਾਂ ਨਾ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ।
ਹੂੰ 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 ਧਰਮ ਬਿਨਾਂ ਸਭ ਦਲੇ ਮਲੇ। ਹੂੰ
ਅਗਰ ਅਸੀਂ ਰਾਜ ਲੈਣਾ ਹੈ ਤਾਂ ਸਾਨੂੰ ਧਰਮ ਦੇ ਉੱਪਰ ਚੱਲ ਕੇ ਹੀ ਰਾਜ ਲੈਣਾ ਪਊਗਾ। ਧਰਮ ਉਹ ਜਿਹੜਾ ਧਰਮ ਸਾਰਿਆਂ ਨੂੰ ਇੱਕ ਨਜ਼ਰ ਦੇ ਨਾਲ ਦੇਖੇ, ਇਸ ਤਰ੍ਹਾਂ ਨਹੀਂ ਕਿ ਜਿਸ ਤਰ੍ਹਾਂ ਕਿ ਅੱਜ ਇਹ ਦੇਖ ਰਹੇ ਹਨ ਬੀਜੇਪੀ ਵਾਲੇ, ਮੁਸਲਮਾਨ ਨੂੰ ਹੋਰ ਨਜ਼ਰੀਏ ਨਾਲ ਦੇਖਿਆ ਜਾ ਰਿਹਾ, ਦਲਿਤ ਨੂੰ ਹੋਰ ਨਜ਼ਰੀਏ ਨਾਲ ਦੇਖਿਆ ਜਾ ਰਿਹਾ, ਸਿੱਖ ਨੂੰ ਹੋਰ ਨਜ਼ਰੀਏ ਦੇ ਨਾਲ ਦੇਖਿਆ ਜਾ ਰਿਹਾ।
ਹੂੰ ਹੂੰ ਹੂੰ
ਇੱਥੇ ਤੱਕ ਕਿ ਹਿੰਦੂਆਂ ਦੇ ਵਿੱਚ ਵੀ ਇਹਨਾਂ ਨੇ ਕੈਟਾਗਰੀ ਬਣਾ ਰੱਖੀ ਹੈ ਕਿ ਵੀ ਅੱਪਰ ਕਲਾਸ ਦਾ ਹਿੰਦੂ ਹੋਰ ਹੈ, ਲੋਅਰ ਕਲਾਸ ਦਾ ਹੋਰ ਹੈ ਔਰ ਮਿਡਲ ਕਲਾਸ ਦਾ ਹੋਰ ਹੈ।
ਹੂੰ ਅੱਛਾ।
ਅਸੀਂ ਉਹ ਰਾਜਨੀਤੀ ਨਹੀਂ ਚਾਹੁੰਦੇ।
ਹੂੰ
ਧਰਮ ਸਾਨੂੰ ਸੱਚਾਈ ਤੇ ਚੱਲਣਾ ਸਿਖਾ ਰਿਹਾ ਹੈ, ਨਾ ਕਿ ਨਫ਼ਰਤ ਦੇ ਬੀਜ ਬੀਜਣ ਲਈ ਧਰਮ ਸਾਨੂੰ ਕਹਿ ਰਿਹਾ। ਧਰਮ ਤਾਂ ਸਾਨੂੰ ਪਿਆਰ ਨਾਲ ਕਹਿ ਰਿਹਾ ਕਿ ਵੀ ਇਕੱਠੇ ਹੋ ਕੇ ਰਹੋ।
ਹੂੰ ਹੂੰ ਅੱਛਾ, ਹੁਣ ਤੁਸੀਂ ਜਿਸ ਪਾਰਟੀ ਦੇ ਵਿੱਚ ਆਏ ਹੋ, ਅੰਮ੍ਰਿਤਪਾਲ ਤੇ ਲਗਾਤਾਰ NSA ਵਧਾਈ ਜਾ ਰਹੀ ਹੈ। ਜਦੋਂ ਵੀ NSA ਦਾ ਰਿਵਿਊ ਹੋਣਾ ਹੁੰਦਾ ਤਾਂ ਕੋਈ ਨਾ ਕੋਈ punjab ਸਰਕਾਰ ਇਦਾਂ ਦੇ ਐਵੀਡੈਂਸ ਲੈ ਕੇ ਆਉਂਦੀ ਹੈ ਜਿਹਦੇ ਨਾਲ NSA ਫੇਰ ਵਧਾ ਦਿੰਦੀ ਹੈ। ਤੁਹਾਨੂੰ ਕੀ ਲੱਗਦਾ, ਇਹ ਸਹੀ ਹੋ ਰਿਹਾ ਜਾਂ ਗਲਤ ਹੋ ਰਿਹਾ?
ਬਿਲਕੁਲ ਗਲਤ ਹੋ ਰਿਹਾ।
ਹੂੰ
NSA ਤਾਂ ਭਾਈ ਸਾਹਿਬ ਤੇ ਲੱਗਣੀ ਹੀ ਨਹੀਂ ਚਾਹੀਦੀ ਸੀ, ਇਹਨਾਂ ਨੇ ਲਗਾ ਦਿੱਤੀ।
ਹੂੰ ਹੂੰ
ਪਹਿਲੇ ਸਾਲ ਹੀ ਖਤਮ ਕਰ ਦੇਣੀ ਚਾਹੀਦੀ ਸੀ।
ਉਹ ਕਹਿੰਦੇ ਅੰਮ੍ਰਿਤਪਾਲ ਦਾ ਜਿਹੜਾ ਬਿਆਨ ਆਗੇ ਉਹ ਅੱਗ ਲਾ ਦੇਣਗੇ।
ਹਾਂ, ਉਹਨਾਂ ਨੇ ਕਿਹਾ ਕਿ punjab ਦੇ ਪਾਣੀਆਂ ਨੂੰ ਅੱਗ ਲਾ ਦੂਗਾ, ਇਹਨਾਂ ਨੂੰ
ਅੰਮ੍ਰਿਤਪਾਲ ਦਾ ਬਿਆਨ punjab ਦੇ ਪਾਣੀਆਂ ਨੂੰ ਅੱਗ ਲਾ ਦੇ।
ਪਾਣੀਆਂ ਨੂੰ ਅੱਗ ਲਾ ਦੂਗਾ। ਮਤਲਬ ਇੱਥੇ ਇਹਨਾਂ ਨੂੰ ਇਹ ਤਾਂ ਪਤਾ ਹੈ ਨਾ ਕਿ ਵੀ ਉਹ ਅੰਮ੍ਰਿਤਪਾਲ ਸਹੀ ਕੰਮ ਕਰ ਰਿਹਾ ਹੈ, ਉਹ 'ਚ ਕੋਈ ਐਸੀ ਪਾਵਰ ਰੱਬ ਨੇ ਦਿੱਤੀ ਹੈ।
ਹੂੰ ਹੂੰ ਹੂੰ
ਉਹ ਪਾਗਲੋ ਤੇਲ ਨੂੰ ਤਾਂ ਅੱਗ ਲੱਗਦੀ ਦੇਖੀ ਹੈ, ਜਿਹੜਾ ਪਾਣੀਆਂ ਨੂੰ ਅੱਗ ਲਾ ਸਕਦਾ ਤੁਹਾਡੇ ਦਿਲਾਂ ਦੇ ਵਿੱਚ ਇਹ ਉਸਨੇ ਇੰਨਾ ਕੁ ਤਾਂ ਤੁਹਾਡੇ ਦਿਲ 'ਚ ਖੌਫ ਬੈਠਿਆ ਹੋਇਆ ਕਿ ਵੀ ਉਹ ਤੁਸੀਂ ਆਪਣੀ ਜ਼ੁਬਾਨੀ ਕਹਿ ਰਹੇ ਨੇ ਕਿ ਦਰਿਆਵਾਂ ਨੂੰ ਅੱਗ ਲਾ ਦੂਗਾ।
ਹੂੰ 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 ਹੂੰ
ਉਹ ਅੱਗ ਲਾਉਣੀ ਕੀ ਹੈ? ਉਹ ਅੱਗ ਨਸ਼ਿਆਂ ਨੂੰ ਲਾਊਗਾ, ਉਹ ਅੱਗ ਨਸ਼ੇ ਦੇ ਸੁਦਾਗਰਾਂ ਨੂੰ ਲਾਊਗਾ, ਉਹ ਅੱਗ ਚੋਰ ਬਜ਼ਾਰੀ ਨੂੰ ਲਾਊਗਾ, ਉਹ ਅੱਗ ਲਾਊਗਾ ਭ੍ਰਿਸ਼ਟਾਚਾਰੀ ਨੂੰ ਅੱਗ ਲਾਊਗਾ, ਉਹ ਅੱਗ ਲਾਊਗਾ ਜਿਹੜੇ ਇੱਥੇ ਦੇ ਜਿੱਤ ਕੇ MLA ਮੁੱਖ ਮੰਤਰੀ ਬਣ ਕੇ ਫੋਰਨਾਂ ਦੇ ਵਿੱਚ ਜਾ ਕੇ ਕਿੱਲਿਆਂ ਦੇ ਹਿਸਾਬ 'ਚ ਜ਼ਮੀਨਾਂ ਖਰੀਦਦੇ ਨੇ, ਉਹਨਾਂ ਨੂੰ ਅੱਗ ਲੱਗਣੀ ਹੈ।
ਹੂੰ ਹੂੰ
ਅਸਲ ਪਿਆਰ ਨੂੰ ਅੱਗ ਨਹੀਂ ਲਾਉਣੀ, ਉਹ ਤਾਂ ਪਿਆਰ ਵਧਾ ਰਿਹਾ।
ਹੂੰ
ਉਹ ਤਾਂ ਕਹਿ ਰਿਹਾ ਕਿ ਆਓ ਆਪਾਂ ਇਕੱਠੇ ਮਿਲ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ, ਆਓ ਆਪਾਂ ਸਾਰੇ ਜਣੇ ਇਕੱਠੇ ਹੋ ਕੇ ਗੁਰੂ ਦੇ ਲੜ ਲੱਗੀਏ।
ਹੂੰ
ਮੁਸਲਮਾਨ ਨੂੰ ਕਹਿ ਰਿਹਾ ਕਿ ਤੁਸੀਂ ਆਪਣੇ ਨਮਾਜ਼ ਦੇ ਪਾਬੰਦ ਰਹੋ, ਸਿੱਖਾਂ ਨੂੰ ਕਹਿ ਰਿਹਾ ਕਿ ਤੁਸੀਂ ਆਪਣੇ ਗੁਰੂ ਦੇ ਦੱਸੇ ਹੋਏ ਬਾਣੇ ਦੇ ਵਿੱਚ ਰਹੋ, ਔਰ ਹਿੰਦੂਆਂ ਨੂੰ ਕਹਿ ਰਿਹਾ ਕਿ ਵੀ ਤੁਸੀਂ ਆਪਣੇ ਧਰਮ ਦੇ ਮੁਤਾਬਕ ਚੱਲੋ।
ਹੂੰ ਹੂੰ
ਕਿੱਥੇ ਉਹ ਭੜਕਾਉਣ ਦੀ ਕੋਸ਼ਿਸ਼ ਉਹਨੇ ਕਿੱਥੇ ਕੀਤੀ ਹੈ?
ਬਿਲਕੁਲ।
ਕਦ ਕਿਹਾ ਮੁਸਲਮਾਨ ਨੂੰ ਵੀ ਜਾ ਜਾ ਕੇ ਸਿੱਖ ਦਾ ਕਿਸੇ ਦਾ ਗਰਦਨ ਵੱਢਿਆ?
ਹੂੰ
ਕਦ ਜਾ ਕੇ ਕਿਹਾ ਸਿੱਖ ਨੂੰ ਕਿ ਜਾ ਜਾ ਕੇ ਕਿਸੇ ਹਿੰਦੂ ਦੀ ਗਰਦਨ ਵੱਢਿਆ?
ਹੂੰ ਨਹੀਂ।
ਨੋ, ਉਹ ਤਾਂ ਇਕੱਠੇ ਰਹਿਣ ਦੀ ਕਹਿ ਰਿਹਾ। ਜਦੋਂ ਸਾਡੇ ਭਟਕੇ ਹੋਏ ਬੱਚੇ ਜਿਹੜੇ ਅੱਜ ਨਸ਼ਿਆਂ ਦੇ ਵਿੱਚ ਡੁੱਬੇ ਪੈਣ, ਉਹ ਜਦੋਂ ਨਸ਼ਿਆਂ ਨੂੰ ਛੱਡ ਕੇ ਗੁਰੂ ਦੇ ਲੜ ਲੱਗ ਜਾਣਗੇ, ਜਦੋਂ ਗੁਰੂ ਦੇ ਲੜ ਲੱਗਣਗੇ, ਗੁਰਬਾਣੀ ਪੜ੍ਹਨਗੇ, ਤਾਂ ਉਹਨਾਂ ਨੂੰ ਸਮਝ ਆਉਣੀ ਹੈ ਕਿ ਸਾਡਾ ਅਸਲ ਰਸਤਾ ਕਿਹੜਾ ਹੈ।
ਹੂੰ ਹੂੰ ਅੰਮ੍ਰਿਤਪਾਲ ਨੂੰ ਏਦਾਂ ਤੁਹਾਨੂੰ ਲੱਗਦਾ ਕਿ ਡੱਕ ਕੇ ਰੱਖ ਲੈਣਗੀਆਂ? ਜਦੋਂ ਲੋਕਾਂ ਨੂੰ ਸਮਝ ਆ ਗਈ, ਜਦੋਂ ਉਹਨਾਂ ਨੇ MP ਜੇਲ੍ਹ 'ਚ ਬੈਠੇ ਜਿਤਾ ਦਿੱਤੇ, ਤਾਂ ਚੀਫ ਮਿਨਿਸਟਰ ਵੀ ਬਣਾ ਹੀ ਸਕਦੇ ਆ ਜੇਲ੍ਹ 'ਚ ਬੈਠੇ ਨੂੰ punjab ਦੇ ਲੋਕ।
ਬਿਲਕੁਲ, ਇਹ punjab ਦੇ ਲੋਕਾਂ ਦਾ ਇਤਿਹਾਸ ਰਿਹਾ, ਇਹ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੋਂ ਲੈ ਕੇ ਰਾਜ ਰਿਹਾ, ਕਿਉਂਕਿ ਇਹਨਾਂ ਨੇ ਤਾਂ ਅਬਦਾਲੀ ਵਰਗਿਆਂ ਨੂੰ ਨਹੀਂ ਬਖਸ਼ਿਆ।
ਬਖਸ਼ਿਆ। ਹੂੰ
ਇਹ ਤਾਂ ਜਿਹੜੇ ਅੱਜ ਦੇ ਨਕਲੀ ਬਦਲਾਅ ਵਾਲੇ ਨੇ, ਇਹ ਕੀ ਨੇ?
ਹੂੰ ਜੀ।
ਇਹ ਅਬਦਾਲੀਆਂ ਦੀ ਸ਼ਹਿ ਦੇ ਉੱਪਰ, ਅਬਦਾਲੀਆਂ ਦੀ ਨਕਸ਼ੇ ਕਦਮ ਦੇ ਉੱਪਰ ਚੱਲਣ ਦੀ ਕੋਸ਼ਿਸ਼ ਕਰ ਰਹੇ ਹਨ, ਬੇਅੰਤੇ ਬੁੱਚੜ ਦੀ ਨਕਸ਼ੇ ਕਦਮ ਦੇ ਉੱਪਰ ਚੱਲਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਇਹ ਨਹੀਂ ਜਾਣਦਾ ਕਿ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਗੁਰੂਆਂ ਦਾ ਆਸ਼ੀਰਵਾਦ ਹੈ।
ਹੂੰ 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 ਹੂੰ
ਇਸ ਧਰਤੀ ਨੂੰ ਦੇ ਉੱਪਰ ਹਮੇਸ਼ਾ ਸੱਚ ਦਾ ਹੀ ਬੋਲਬਾਲਾ ਰਿਹਾ ਹੈ ਔਰ ਸੱਚਾਈ ਇਹੀ ਹੈ ਕਿ ਭਾਈ ਸਾਹਿਬ ਬੇਕਸੂਰ ਨੇ, ਬੇਗੁਨਾਹ ਨੇ।
ਜੀ। ਹੂੰ
ਉਹਨਾਂ ਨੇ ਕੋਈ ਕਤਲ ਕਰ ਦਿੱਤਾ ਜਾਂ ਉਹਨਾਂ ਨੇ ਕੋਈ,
ਹੂੰ ਕਤਲ ਤੁਸੀਂ ਕਹਿੰਦੇ ਹੋ ਕਰ ਦਿੱਤਾ। ਇੱਕ ਪਿੱਛੇ ਹਰੀਨੌ ਦਾ ਕਤਲ ਹੋਇਆ, ਗੁਰਪ੍ਰੀਤ ਹਰੀਨੌ ਦਾ ਕਤਲ ਹੋਇਆ, ਉਹਦੇ ਵਿੱਚ ਵੀ ਅੰਮ੍ਰਿਤਪਾਲ ਦਾ ਨਾਂ ਬੋਲਿਆ, ਤੇ ਦੂਸਰਾ ਉਸ ਤੋਂ ਇਲਾਵਾ ਕੁਝ ਵਿਅਕਤੀਆਂ ਦੇ ਨਾਮਾਂ ਦੀ ਲਿਸਟ ਆਈ, ਕਹਿੰਦੇ ਅੰਮ੍ਰਿਤਪਾਲ ਇਹਨਾਂ ਨੂੰ ਮਾਰ ਸਕਦਾ ਹੈ, ਇਹਨਾਂ ਨੂੰ ਖਤਰਾ ਅੰਮ੍ਰਿਤਪਾਲ ਤੋਂ।
ਇਹਦਾ ਮਤਲਬ ਫਿਰ ਇਹਨਾਂ ਦੀ ਸਰਕਾਰ 'ਚ ਜਾਨ ਹੈ ਨਹੀਂ, ਜਿਹੜੇ ਕਹਿ ਰਹੇ ਨੇ ਕਿ ਉਹ ਬੰਦਿਆਂ ਨੂੰ ਖਤਰਾ ਹੈ।
ਹੂੰ ਹੂੰ
ਇਹ ਖੁਦ ਫਿਰ ਇਹ ਗੱਲ ਨੂੰ ਮੰਨਦੇ ਨੇ ਕਿ ਇਹਨਾਂ ਤੋਂ ਸਿਸਟਮ ਨਹੀਂ ਚਲਾਇਆ ਜਾ ਰਿਹਾ।
ਹੂੰ
ਭਾਈ ਸਾਹਿਬ ਦੇ ਉੱਪਰ ਜਿਹੜਾ ਕਹਿੰਦੇ ਹੋ ਕਿ ਵੀ ਉਹ ਕਤਲ ਦਾ ਇਲਜ਼ਾਮ ਜਾਂ ਕੋਈ ਲਾ ਰਿਹਾ ਹੈ, ਕਤਲ ਦਾ ਇਲਜ਼ਾਮ ਲਾਉਣਾ ਇੱਕ ਵੱਖਰੀ ਗੱਲ ਹੈ, ਕਤਲ ਸਾਬਤ ਹੋਣਾ ਇੱਕ ਅਲੱਗ ਗੱਲ ਹੈ।
ਹੂੰ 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 ਪਰ ਸਟੇਟ ਕਹਿੰਦੀ ਆ, ਖੁਫੀਆ ਏਜੰਸੀਆਂ ਕਹਿੰਦੀਆਂ ਨੇ ਵੀ ਇਹਨਾਂ ਬੰਦਿਆਂ ਨੂੰ ਖਤਰਾ ਹੈਗਾ। ਇੱਕ ਲਿਸਟ ਬਣੀ ਆ ਜਿਹੜੀ ਅੰਮ੍ਰਿਤਪਾਲ ਦੇ ਵੱਲੋਂ ਬਣਾਈ ਗਈ ਆ, ਕਿਹਾ ਜਾ ਰਿਹਾ ਵੀ ਇਹਨਾਂ ਬੰਦਿਆਂ ਨੂੰ ਆਪਾਂ ਨਿਸ਼ਾਨੇ ਤੇ ਲੈਣਾ ਹੈਗਾ।
ਕੋਰਟ ਵੀ ਜੋ ਫੈਸਲਾ ਕਰੂਗੀ ਉਹ ਆਰਗੂਮੈਂਟ ਦੇ ਆਧਾਰ ਤੇ ਕਰੂਗੀ ਔਰ ਸਬੂਤਾਂ ਦੇ ਉੱਪਰ ਲੈ ਕੇ ਕਰੂਗੀ, ਤੱਥਾਂ ਨੂੰ ਲੈ ਕੇ ਫੈਸਲਾ ਕਰੂਗੀ।
ਹੂੰ ਹੂੰ ਜੀ।
ਕੋਰਟ ਨੇ ਵੀ ਫੈਸਲਾ ਤੱਥਾਂ ਦੇ ਨਾਲ ਹੀ ਕਰਨਾ ਹੈ।
ਹੂੰ
ਇਹ ਕੋਈ ਕੋਰਟ ਤਾਂ ਹੈ ਨਹੀਂ।
ਹੂੰ
ਸਭ ਤੋਂ ਉੱਪਰ ਅਸੀਂ ਮਾਨਯੋਗ ਅਦਾਲਤ ਨੂੰ ਹੀ ਮੰਨਦੇ ਹਾਂ ਕਿ ਉਸ ਦਾ ਫੈਸਲਾ ਆ
ਹਾਈ ਕੋਰਟ ਦਾ ਕੱਲ੍ਹ ਹੀ ਫੈਸਲਾ ਆ ਕੇ ਹਟਿਆ, ਕਹਿੰਦੇ ਅਜਨਾਲੇ ਥਾਣੇ ਦਾ ਘਿਰਾਓ ਕਰਨਾ ਗਲਤ ਹੈ।
ਨਹੀਂ। ਹਾਈ ਕੋਰਟ ਨੇ ਨਾਲ ਇਹ ਵੀ ਤਾਂ ਦੇ ਦਿੱਤਾ, ਜਦੋਂ ਉਹਨਾਂ ਦੀ ਲਾਈਵ ਟੈਲੀਕਾਸਟ ਹੋਈ ਹੈ, ਭਾਈ ਅੰਮ੍ਰਿਤਪਾਲ ਜੀ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਗੱਲ ਕੀਤੀ ਹੈ, ਤਾਂ ਜੱਜ ਸਾਹਿਬ ਨੇ ਇਹ ਗੱਲ ਕਿੱਥੇ ਇਨਕਾਰ ਕਰ ਦਿੱਤਾ ਕਿ ਵੀ ਤੁਸੀਂ ਅੰਦਰ ਰਹਿਣੇ ਚਾਹੀਦੇ ਹੋ।
ਹੂੰ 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 ਹੂੰ
ਉਹਨਾਂ ਨੇ ਮੰਨਿਆ ਕਿ ਵੀ ਤੁਸੀਂ ਬਾਹਰ ਆਉਣਾ ਚਾਹੀਦੇ ਹੋ।
ਹੂੰ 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 ਬਿਲਕੁਲ।
ਔਰ ਮੈਂ ਤੁਹਾਨੂੰ ਅੱਜ ਇਹ ਸਾਨੂੰ ਪੂਰਾ ਮਾਣ ਹੈ
ਹੂੰ
ਹਾਈ ਕੋਰਟ ਦੇ ਉੱਪਰ, ਸੁਪਰੀਮ ਕੋਰਟ ਦੇ ਉੱਪਰ, ਔਰ ਅਗਲੇ ਸੈਸ਼ਨ ਦੇ ਵਿੱਚ ਭਾਈ ਸਾਹਿਬ ਬੈਠਣਗੇ ਜ਼ਰੂਰ ਜਾ ਕੇ।
ਹੂੰ ਜੀ। ਇਸ ਸਮੇਂ ਮੇਰੇ ਨਾਲ ਬਿੱਟੂ ਚੌਹਾਨ ਮੌਜੂਦ ਸੀਗੇ। ਇਹਨਾਂ ਨੇ ਜੋ ਪਿਛਲੇ ਦਿਨੀ ਬਿਆਨ ਦਿੱਤਾ, ਕਿਉਂ ਦਿੱਤਾ, ਉਹਦੇ ਤੇ ਗੱਲਬਾਤ ਕੀਤੀ ਆ। ਅੰਮ੍ਰਿਤਪਾਲ ਦੀ ਐਨਐਸਏ ਬੇਬੁਨਿਆਦ ਆ। ਜੇਕਰ ਅੰਮ੍ਰਿਤਪਾਲ ਦੀ ਐਨਐਸਏ ਬੇਬੁਨਿਆਦ ਆ ਤਾਂ ਅੰਮ੍ਰਿਤਪਾਲ ਬਾਹਰ ਆਉਣਾ ਚਾਹੀਦਾ ਹੈ, ਕਿਉਂਕਿ ਬਾਰ-ਬਾਰ ਐਨਐਸਏ ਵਧਾਈ ਜਾ ਰਹੀ ਹੈ, ਜਿਹੜੇ ਤੱਥ ਪੇਸ਼ ਕੀਤੇ ਜਾ ਰਹੇ ਆ ਲੱਗਦਾ ਹੈ ਉਹ ਹਰ ਇੱਕ ਨੂੰ ਕਿ ਗਲਤ ਨੇ। ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਚੈਨਲ waqt de bol ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡਾ ਵੀ ਜੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।